ਅੱਜ ਬੜਾ ਇਤਿਹਾਸਕ ਦਿਨ ਹੈ ਖਾਸ ਤੌਰ ਤੇ ਇਹਨੂੰ ਆਪਾਂ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਹੈ ਉਹ ਆਰਟੀਓ ਆਫਿਸ 'ਚ ਡੀਟੀਓ ਆਫਿਸਾਂ 'ਚ ਹੁੰਦੀ ਸੀ ਲਾਇਸੈਂਸ ਨਾਲ ਰਿਲੇਟਡ ਆਰਸੀ ਨਾਲ ਰਿਲੇਟਡ ਇੰਸ਼ੋਰੈਂਸ ਨਾਲ ਰਿਲੇਟਡ ਚਲਾਣਾ ਨਾਲ ਰਿਲੇਟਡ ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ ਲਰਨਿੰਗ ਲਾਇਸੈਂਸ ਫਿਰ ਲਾਇਸੈਂਸ ਅਪਡੇਟ ਕਰਾਉਣੇ ਬਹੁਤ ਸਾਰੇ ਕੰਮ ਸੀਗੇ ਜਿਨ੍ਹਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ ਅੱਜ ਉਹ ਖੱਜਲ ਖਵਾਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ ਅੱਜ ਇੱਥੇ ਜਿਹੜੀ ਕ腐ਪਸ਼ਨ ਚੱਲਦੀ ਸੀ ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ ਮੈਂ ਤੇਰਾ ਕੰਮ ਕਰਾ ਦੂੰਗਾ ਤੂੰ ਮੈਨੂੰ ਆਦ ਕਰਦੇ ਹੋ ਕਰਦੇ ਵਿੱਚ ਫਿਰਦੇ ਰਹਿੰਦੇ ਦਲਾਲ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਡਸਟਬਿੰਚ ਛੁੱਟ ਦਿੱਤੀਆਂ ਗਈਆਂ ਨੇ ਅਸੀਂ ਵਾਦਾ ਕੀਤਾ ਸੀ ਸਰਕਾਰ ਵੱਲੋਂ ਵੀ ਪਾਰਟੀ ਵੱਲੋਂ ਵੀ ਕਿ ਕ腐ਪਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ ਇਸ ਤੋਂ ਪਹਿਲਾਂ ਤਹਿਸੀਲਾਂ ਦੇ ਵਿੱਚ ਅਸੀਂ ਰਿਸਟਰੀਆਂ ਦੇ ਮਾਮਲੇ 'ਚ ਗੁਰਦੌਰੀਆਂ ਦੇ ਮਾਮਲੇ 'ਚ ਫਰਦ ਲੈਣੀ ਆ ਫਰਦ ਅਪਡੇਟ ਕਰਾਉਣੀ ਆ ਇੰਤਕਾਲ ਕਰਾਉਣੇ ਨੇ ਉਹਨਾਂ ਨੂੰ ਵੀ ਅਪਡੇਟ ਕੀਤਾ ਬਹੁਤ سارے ਲੋਕਾਂ ਦੇ ਫੋਨ ਆਉਂਦੇ ਨੇ ਕਿ ਜੀ ਸਾਡਾ ਬਹੁਤ ਬਚਾਅ ਹੋ ਗਿਆ ਸਾਡਾ ਖਹਿੜਾ ਛੁੱਟ ਗਿਆ ਪਹਿਲਾਂ ਤਾਂ ਕਚੈਰੀ ਚ ਆਉਣ ਵੇਲੇ ਡਰ ਲੱਗਦਾ ਸੀ ਫਿਰ ਜੇ ਆ ਜਾਂਦੇ ਸੀ ਤਾਂ ਜਾਣ ਵੇਲੇ ਬਹੁਤ ਡਰ ਲੱਗਦਾ ਸੀ ਕਿ ਇੱਥੋਂ ਬਚ ਕੇ ਨਿਕਲ ਜਾਾਂਗੇ ਨਿੰਬੂ ਵਾਂਗੂ ਨਿਚੋੜ ਦਿੰਦੇ ਸੀ ਸੋ ਹੁਣ ਡਿਜੀਟਲ ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ 1076 ਇਸ ਨੰਬਰ ਤੇ ਕਾਲ ਕਰਕੇ ਲਰਨਿੰਗ ਲਾਇਸੈਂਸ ਦਾ ਤੱਕ ਦਾ ਟੈਸਟ ਵੀ ਤੁਸੀਂ ਘਰੋਂ ਬੈਠੇ ਦੇ ਸਕਦੇ ਹੋ ਸਿਰਫ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਾਸਤੇ ਇੱਥੇ ਆਉਣਾ ਪੈਣਾ ਇੱਕ ਤਾਂ ਫਿਜ਼ੀਕਲ ਟੈਸਟ ਦੇਣਾ ਹੈ ਇੱਕ ਫਿਟਨੈਸ ਚੈੱਕ ਕਰਾਉਣੀ ਹੈ ਉਹ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਵਾਸਤੇ ਇੱਥੇ ਆਉਣਾ ਪੈਣਾ ਹੈ ਨਹੀਂ ਤਾਂ ਇਹ ਜਿਹੜਾ ਆਰਟੀਓ ਸਾਹਿਬ ਨੇ ਡੀਸੀ ਸਾਹਿਬ ਨੂੰ ਇਹ ਕਹਿਤਾ ਕਿ ਜੀ ਆ ਜਿਹੜਾ ਸਾਡਾ ਜਿਹੜਾ ਦਫ਼ਤਰ ਹੈ ਬੜਾ ਵੱਡਾ ਹਾਲ ਹੈ ਇਹਨੂੰ ਤੁਸੀਂ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦੇ ਹੋ ਕਿਉਂਕਿ ਅੱਜ ਤੋਂ ਬਾਅਦ ਇੱਥੇ ਲਾਈਨਾਂ ਲੱਗਣ ਵਾਲਾ ਜਾਂ ਵੇਟਿੰਗ ਰੂਮ ਜਿਹੜੇ ਨੇ ਉਹ ਬੰਦ ਹੋ ਗਏ ਤੇ ਕੋਈ ਵੀ ਮੁਲਾਜ਼ਮ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਕਲੈਰੀਕਲ ਜੌਬ ਤੇ ਜਾਂ ਉਹਨਾਂ ਦੀ ਜਿਹੜੀ ਡਿਗਰੀ ਹੈ ਉਹਦੇ ਮੁਤਾਬਕ ਉਹਨਾਂ ਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹਦੇ ਮੁਤਾਬਕ ਕੋਈ ਨਾ ਕੋਈ ਕੰਮ ਕਿਸੇ ਹੋਰ ਡਿਪਾਰਟਮੈਂਟ 'ਚ ਮਿਲ ਜਾਊਗਾ ਕਿਸੇ ਦੀ ਰੋਟੀ ਨਹੀਂ ਖੋਣੀ ਕਿਸੇ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਣਾ ਪਰ ਨਾਲ ਨਾਲ ਲੋਕਾਂ ਦੇ ਚੁੱਲਿਆਂ ਦੀ ਵੀ ਬਚਾਅ ਕਰਨਾ ਹੈ ਜਿਹੜੇ ਮਤਲਬ ਪੂਰਾ ਦਿਨ ਫੁੱਟ ਜਾਂਦਾ ਸੀ ਇੱਥੇ 29 ਲੱਖ ਤੋਂ ਵੱਧ ਸਾਲ ਦੇ ਵਿੱਚ 29 ਲੱਖ ਤੋਂ ਵੱਧ ਇੱਥੇ ਜਿਹੜੇ ਐਪਲੀਕੈਂਟਸ ਆਉਂਦੇ ਸੀ 29 ਲੱਖ ਤੋਂ ਵੱਧ ਸਭ ਤੋਂ ਵੱਡਾ ਜਿਹੜਾ ਆਰਟੀਓ ਸੈਂਟਰ ਹੈ ਇਹ ਤੇ ਅੱਜ ਬੜੀ ਖੁਸ਼ੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਕਿਉਂਕਿ ਇਹਨਾਂ ਨੇ ਵੀ ਦਿੱਲੀ ਦੇ ਵਿੱਚ ਬਹੁਤ ਸਾਰੇ ਦਫ਼ਤਰਾਂ ਨੂੰ ਜਿੰਦੇ ਲਾ ਕੇ ਉਹਨਾਂ ਨੂੰ ਆਨਲਾਈਨ ਕੀਤਾ ਸੀ ਆਮ ਤੌਰ ਤੇ ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿਹੋ ਜਿਹਾ ਰਾਜ ਪ੍ਰਬੰਧ ਹੈ ਫੀਤਾ ਕੱਟ ਕੇ ਉਦਘਾਟਨ ਕੀਤਾ ਜਾਂਦਾ ਇੱਥੇ ਜਿੰਦਾ ਲਾ ਕੇ ਉਦਘਾਟਨ ਕੀਤਾ ਜਾਂਦਾ ਹੈ